ਅਸਲਾਮ ਅਲੈਕੁਮ, ਮੈਂ ਉਮੀਦ ਕਰਨੀ ਆਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ। ਸਿੱਖ ਬੜੇ ਹੀ ਬਹਾਦਰ ਤੇ ਦਲੇਰ ਹੁੰਦੇ ਨੇ। ਚਾਈਨਾ ਤੇ ਇੰਡੀਆ ਦੇ ਦਰਮਿਆਨ ਬਾਰਡਰ ਉੱਤੇ ਲੜਾਈ ਚੱਲਣ ਡਈ ਐ। ਇਹਦੇ ਵਿੱਚ ਸਿੱਖ ਰੈਜੀਮੈਂਟ ਦਾ ਕੀ ਕਮਾਲ, ਆਪਾਂ ਚੱਲਦੇ ਆਂ ਅੱਜ ਦੀ ਵੀਡੀਓ ਤੇ ਬਾਅਦ ਚ ਇਹਦੇ ਤੇ ਕਰਨੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਆਂ ਅੱਜ ਦੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਤੇ ਚੀਨ ਦੋਹਾਂ ਦੇਸ਼ਾਂ ਨੂੰ ਲੈ ਕੇ ਜੋ ਖਬਰਾਂ ਆ ਰਹੀਆਂ ਹਨ, ਉਹ ਸਭ ਨੂੰ ਪਤਾ ਲੱਗ ਗਈਆਂ ਹੋਣਗੀਆਂ। ਭਾਰਤ ਤੇ ਚੀਨ ਦੇ ਸਰਹੱਦ ਤੇ ਮਾਹੌਲ ਬਹੁਤ ਤਣਾਅਪੂਰਨ ਚੱਲ ਰਿਹਾ ਹੈ, ਜਿਸ ਦਾ ਮਸਲਾ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਬੀਤੇ ਦਿਨ ਹੋਈ ਹਿੰਸਕ ਝੜਪ ਦੇ ਵਿੱਚ ਕਈ ਫੌਜੀ ਸ਼ਹੀਦ ਹੋਏ ਤੇ ਮੇਜਰ ਜਨਰਲ ਫੌਜੀ ਅਫਸਰਾਂ ਦਰਮਿਆਨ ਬੀਤੇ ਦਿਨ ਗੱਲਬਾਤ ਤਾਂ ਹੋਈ, ਪਰ ਇਸ ਦਾ ਕੋਈ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਲਦਾਖ ਦੇ ਜਿਸ ਖਿੱਤੇ ਨੂੰ ਲੈ ਕੇ ਦੋਨੋਂ ਮੁਲਕ ਲੜ ਰਹੇ ਨੇ, ਇਹ ਖਾਲਸਾ ਰਾਜ ਦਾ ਹਿੱਸਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੱਖ ਫੌਜੀਆਂ ਨੇ ਖੰਡਾ ਖੜਕਾ ਕੇ ਇਸ ਇਲਾਕੇ ਨੂੰ ਸਰ ਕੀਤਾ ਸੀ। 1841 ਦੇ ਵਿੱਚ ਇਹ ਸਿੱਖ ਰਾਜ ਦਾ ਹਿੱਸਾ ਸੀ। 19ਵੀਂ ਸਦੀ ਦੇ ਮੁੱਢਲੇ ਸਮੇਂ ਇਸ ਇਲਾਕੇ ਤੇ ਲਬਗਿਆਲ ਸਾਮਰਾਜ ਦਾ ਰਾਜ ਸੀ ਤੇ ਬਾਅਦ ਵਿੱਚ ਉਹਨਾਂ ਵਿੱਚ ਭਰਾ ਮਾਰੂ ਜੰਗ ਛਿੜ ਗਈ। ਇਹਨਾਂ ਹਾਲਤਾਂ ਨੂੰ ਵੇਖਦੇ ਹੋਏ ਉਸ ਸਮੇਂ ਲਦਾਖ ਦੇ ਗਵਰਨਰ ਨੇ ਜੰਮੂ ਦੇ ਸਿੱਖ ਗਵਰਨਰ ਜਰਨੈਲ ਜ਼ੋਰਾਵਰ ਸਿੰਘ ਨੂੰ ਇਸ ਬਾਰੇ ਧਿਆਨ ਦੇਣ ਲਈ ਆਖਿਆ ਤੇ ਮਦਦ ਦੀ ਮੰਗ ਕੀਤੀ। 1834 ਵਿੱਚ ਇਸ ਗੱਲ ਤੇ ਗੌਰ ਕਰਦਿਆਂ ਜਰਨੈਲ ਜ਼ੋਰਾਵਰ ਸਿੰਘ ਨੇ ਲਦਾਖ ਤੇ ਚੜ੍ਹਾਈ ਕੀਤੀ ਤੇ ਤਕਰੀਬਨ 2 ਦਿਨ ਜੰਗ ਹੁੰਦੀ ਰਹੀ ਤੇ 2 ਦਿਨਾਂ ਦੀ ਜੰਗ ਤੋਂ ਬਾਅਦ ਸਿੱਖ ਫੌਜਾਂ ਨੇ ਲਦਾਖ ਤੇ ਫਤਿਹ ਹਾਸਲ ਕਰ ਲਈ। ਇਸ ਤੋਂ ਬਾਅਦ ਅਪ੍ਰੈਲ 1835 ਵਿੱਚ ਲਦਾਖ ਦੇ ਰਾਜ ਨੇ ਸਿੱਖਾਂ ਦੀ ਅਧੀਨਗੀ ਕਬੂਲ ਕਰ ਲਈ। ਇਸ ਤੋਂ ਬਾਅਦ ਜਰਨੈਲ ਜ਼ੋਰਾਵਰ ਸਿੰਘ ਜੀ ਜਦ ਕਸ਼ਮੀਰ ਪਰਤ ਆਏ ਤਾਂ ਪਿੱਛੋਂ ਲਦਾਖੀਆਂ ਨੇ ਬਗਾਵਤ ਕਰ ਦਿੱਤੀ। ਇਸ ਖਬਰ ਨੂੰ ਸੁਣ ਕੇ ਜਰਨੈਲ ਜ਼ੋਰਾਵਰ ਸਿੰਘ ਨੇ ਫਿਰ ਤੋਂ ਚੜ੍ਹਾਈ ਕੀਤੀ ਤੇ ਨਵੰਬਰ 1835 ਵਿੱਚ ਇਲਾਕੇ ਨੂੰ ਮੁੜ ਤੋਂ ਸਿੱਖ ਰਾਜ ਵਿੱਚ ਸ਼ਾਮਲ ਕਰ ਲਿਆ। ਕੁਝ ਸਮਾਂ ਬੀਤਿਆ ਤੇ ਸਮਾਂ 1841 ਦਾ ਆਇਆ ਤੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਨੇ ਅੱਗੇ ਤਿੱਬਤ ਦੇ ਇਲਾਕੇ ਨੂੰ ਸਰ ਕਰਨ ਦੇ ਲਈ ਚਾਲੇ ਪਾਏ ਤੇ ਸਿੱਖ ਫੌਜਾਂ ਨੇ ਲਦਾਖੀ ਸੈਨਾ ਸਮੇਤ ਤਿੱਬਤ ਦੀਆਂ ਫੌਜਾਂ ਦੇ ਨਾਲ ਜੰਗ ਕੀਤੀ, ਜਿਸ ਵਿੱਚ ਸਿੱਖਾਂ ਦੀ ਜਿੱਤ ਹੋਈ। ਤਿੱਬਤ ਦਾ ਇਲਾਕਾ ਖਾਲਸਾ ਰਾਜ ਵਿੱਚ ਮਿਲਾਉਣ ਪਿੱਛੋਂ ਸਿੱਖ ਫੌਜ ਅੱਗੇ ਪੁਰਾਂਗ ਵੱਲ ਵਧੀ। ਇੱਥੇ ਇਹ ਵੀ ਦੱਸ ਦਿੱਤਾ ਜਾਏ, ਤਿੱਬਤ ਦੀ ਜੰਗ ਸਮੇਂ ਸਿੱਖ ਫੌਜ ਬਹੁਤ ਘੱਟ ਸੀ ਤੇ ਸਿੱਖ ਫੌਜਾਂ ਵਿੱਚ ਲਦਾਖ ਦੇ ਡੋਗਰੇ ਭਰਤੀ ਹੋਏ ਸਨ। ਮਾਨਸਰੋਵਰ ਝੀਲ ਨੂੰ ਸਹਿਜੇ ਹੀ ਫਤਿਹ ਕਰਨ ਪਿੱਛੋਂ ਸਿੱਖ ਫੌਜ ਨੇ ਅਗਾਂਹ ਪੁਰਾਂਗ ਵੱਲ ਚੜ੍ਹਾਈ ਕੀਤੀ। ਪੁਰਾਂਗ ਦੇ ਤਖਲਾਕਰ ਇਲਾਕੇ ਵਿੱਚ ਸਿੱਖਾਂ ਤੇ ਤਿੱਬਤੀਆਂ ਦਰਮਿਆਨ ਇੱਕ ਹੋਰ ਜੰਗ ਹੋਈ, ਪਰ ਇਸ ਸਮੇਂ ਇਸ ਇਲਾਕੇ ਵਿੱਚ ਭਾਰੀ ਬਰਫ਼ਬਾਰੀ ਹੋ ਰਹੀ ਸੀ ਤੇ ਸਿੱਖ ਫੌਜ ਇਸ ਮੌਸਮ ਵਿੱਚ ਲੜਨ ਦੀ ਆਦੀ ਨਹੀਂ ਸੀ। ਸੋ ਕੁਦਰਤੀ ਕਾਰਨਾਂ ਕਰਕੇ ਸਿੱਖਾਂ ਦੀ ਹਾਰ ਹੋਈ ਤੇ ਜਰਨੈਲ ਜ਼ੋਰਾਵਰ ਸਿੰਘ ਜੀ ਇਸ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਤੇ ਜ਼ੋਰਾਵਰ ਸਿੰਘ ਜੀ ਦਾ ਫਿਰ ਤਿੱਬਤ ਦੀਆਂ ਫੌਜਾਂ ਨੇ ਸਿਰ ਧੜ ਤੋਂ ਵੱਖ ਕੀਤਾ ਤੇ ਆਪਣੇ ਨਾਲ ਲੋਕਾਂ ਨੂੰ ਦਿਖਾਉਣ ਵਾਸਤੇ ਲੈ ਗਏ। ਇਤਿਹਾਸ ਅਨੁਸਾਰ ਇਸ ਜੰਗ ਵਿੱਚ 3000 ਸਿੱਖ ਸ਼ਹੀਦ ਹੋਏ ਤੇ 700 ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਖਾਲਸਾ ਫੌਜ ਦਾ ਜਰਨੈਲ, ਜਰਨੈਲ ਜ਼ੋਰਾਵਰ ਸਿੰਘ, ਜਿਸ ਨੇ ਕਸ਼ਮੀਰ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਨੂੰ ਕਾਇਮ ਕੀਤਾ। ਤਿੱਬਤ ਦੇ ਜਿਸ ਇਲਾਕੇ ਵਿੱਚ ਭਾਰਤ ਤੇ ਚੀਨ ਵਿਚਕਾਰ ਜੋ ਵਿਵਾਦ ਚੱਲ ਰਿਹਾ ਹੈ, ਉਹ 1841 ਵਿੱਚ ਸਿੱਖ ਰਾਜ ਦਾ ਇਲਾਕਾ ਸੀ, ਜੋ ਖਾਲਸੇ ਨੇ ਤੇਗਾਂ ਵਾਹ ਕੇ ਫਤਿਹ ਕੀਤਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਸਿੰਘ ਫੋਰਟ। ਇਹ ਕਿਲ੍ਹਾ ਜ਼ੋਰਾਵਰ ਸਿੰਘ ਜੀ ਆਪ ਉਸਾਰਿਆ ਸੀ ਤੇ ਇੱਥੇ ਖਾਲਸਾਈ ਨਿਸ਼ਾਨ ਗੱਡੇ ਸਨ। ਤੇ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਿੱਤਾ ਜਾਵੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ ਭਾਰਤ ਵੱਲੋਂ ਇਹ ਇਲਾਕਾ ਮੰਗੇ ਜਾਣ ਤੇ ਚੀਨ ਨੇ ਜਵਾਬ ਦਿੱਤਾ, ਕਦੇ ਇਹ ਇਲਾਕਾ ਖਾਲਸਾ ਰਾਜ ਦਾ ਹਿੱਸਾ ਹੁੰਦਾ ਸੀ ਤੇ ਚੀਨ ਇਸ ਇਲਾਕੇ ਬਾਰੇ ਸਿਰਫ ਤੇ ਸਿਰਫ ਖਾਲਸਾ ਰਾਜ ਦੇ ਨਾਲ ਹੀ ਗੱਲਬਾਤ ਕਰੇਗਾ। ਇਸ ਜੰਗ ਤੋਂ ਬਾਅਦ ਸਰਕਾਰ ਖਾਲਸਾ ਤੇ ਤਿੱਬਤ ਦੀ ਸਰਕਾਰ ਦਰਮਿਆਨ 1942 ਵਿੱਚ ਇਤਿਹਾਸਕ ਸੰਧੀ ਹੋਈ, ਜਿਸ ਦੇ ਚੀਨ ਦੇ ਕਮਾਂਡਰ ਤੇ ਕਸ਼ਮੀਰ ਦੇ ਰਾਜੇ ਹਰੀ ਚੰਦ ਵਜ਼ੀਰ ਰਤਨੂ ਦੇ ਹਸਤਾਖਰ ਹੋਏ ਸਨ। ਸਭ ਤੋਂ ਵੱਡੀ ਗੱਲ, 1947 ਪਿੱਛੋਂ ਬਹੁਗਿਣਤੀ ਦੇ ਆਧਾਰ ਤੇ ਦੋ ਦੇਸ਼ ਭਾਰਤ ਤੇ ਪਾਕਿਸਤਾਨ ਬਣੇ ਤੇ ਜੰਮੂ ਦਾ ਇਲਾਕਾ ਗੱਦਾਰੀ ਦੇ ਕਾਰਨ ਸਿੱਖਾਂ ਤੋਂ ਗੋਰਿਆਂ ਨੇ ਜਿੱਤਿਆ ਸੀ ਤੇ ਜੰਮੂ ਕਸ਼ਮੀਰ ਦਾ ਇਲਾਕਾ ਇਹਨਾਂ ਦੋਵਾਂ ਮੁਲਕਾਂ ਵਿਚਕਾਰ ਵਿਵਾਦ ਬਣ ਕੇ ਰਹਿ ਗਿਆ, ਪਰ ਇਹ ਇਲਾਕਾ ਅੰਤਲੀ ਵਾਰ ਅੰਗਰੇਜ਼ਾਂ ਨੇ ਸਿੱਖਾਂ ਤੋਂ ਜਿੱਤਿਆ ਸੀ ਤੇ ਤਿੱਬਤ ਦਾ ਇਲਾਕਾ ਵੀ ਆਖਰੀ ਵਾਰ ਸਿੱਖਾਂ ਤੋਂ ਹੀ ਜਿੱਤਿਆ ਗਿਆ ਸੀ ਤੇ ਜਿਸ ਦੇ ਅਸਲੀ ਹੱਕਦਾਰ ਤਾਂ ਸਿੱਖ ਹੀ ਬਣਦੇ ਨੇ। ਪਰ ਖੈਰ, ਸਮਾਂ ਸਮਾਂ ਸਮਰੱਥ, ਕਿਸੇ ਦਿਨ ਖਾਲਸਾਈ ਨਿਸ਼ਾਨ ਦੁਨੀਆ ਦੇ ਵਿੱਚ ਝੂਲਣਗੇ। ਮਾਫ਼ ਕਰਨਾ, ਅੱਜ ਆਹ ਕੈਨੇਡਾ ਦੇ ਵਿੱਚ ਬੈਠ ਕੇ ਪਤਿਤ ਬੰਦੇ ਖਾਲਸਾ ਰਾਜ ਦੀਆਂ ਗੱਲਾਂ ਕਰਦੇ ਨੇ, ਪਰ ਸੱਜਣਾ, ਸਤਿਗੁਰੂ ਜੀ ਦਾ ਫਰਮਾਨ ਹੈ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਤੇ ਜਿਹੜੇ ਜੁਝਾਰੂ ਸਿੰਘ ਜੂਝਦੇ ਰਹੇ ਨੇ, ਉਹਨਾਂ ਪੱਲੇ 101 ਜਪਜੀ ਦਾ ਚੌਂਕੜਾ ਸੀ। ਸੱਜਣਾ, ਤੂੰ ਤਾਂ ਸਿਰ ਗੁੰਮ ਹੈ, ਨਾਲੇ ਵੋਟਾਂ ਵੂਟਾਂ ਨਾਲ ਕੋਈ ਰਾਜ ਨਹੀਂ ਮਿਲੇਗਾ, ਇਹ ਵਹਿਮ ਹੈ। ਰਾਜ ਲੈਣ ਲਈ ਸਿਰ ਕਟਵਾਉਣੇ ਪੈਂਦੇ ਨੇ ਤੇ ਹਮੇਸ਼ਾ ਹੀ ਪਵਿੱਤਰ ਰੂਹਾਂ ਦੇ ਖੂਨ ਡੁੱਲ੍ਹਣ ਦੇ ਨਾਲ ਕੌਮਾਂ ਦੇ ਵਿੱਚ ਇਨਕਲਾਬੀ ਆਇਆ ਕਰਦੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਅੱਜ ਦੀ ਵੀਡੀਓ 'ਚ ਦੇਖਿਆ ਕਿ ਇੰਡੀਆ ਤੇ ਚਾਈਨਾ ਦੇ ਦਰਮਿਆਨ ਜਿਹੜੀ ਲੜਾਈ ਹੋਣ ਡਈ ਏ, ਉਹਦੀ ਵਜ੍ਹਾ ਤਿੱਬਤ ਤੇ ਲੱਦਾਖ ਦਾ ਇਲਾਕਾ ਹੈ। ਅਸਲ 'ਚ ਇਹਦੇ ਹੱਕਦਾਰ ਖਾਲਸਾ ਰਾਜ ਦੇ ਸਿੱਖ ਵੀਰ ਹੈ ਤੇ ਚਾਈਨਾ ਵੀ ਆਹ ਗੱਲ ਮੰਨਦਾ ਪਿਆ ਹੈ। ਚਾਈਨਾ ਕਹਿੰਦਾ ਪਿਆ ਹੈ ਤੇ ਅਗਰ ਤੁਸੀਂ ਸਾਡੇ ਨਾਲ ਗੱਲ ਕਰਨੀ ਹੈ ਤੇ ਖਾਲਸਾ ਰਾਜ ਦੇ ਸਿੱਖ ਵੀਰ ਆ ਕੇ ਕਰੇ। ਤੇ ਵਾਕਈ ਹੀ ਆਹ ਗੱਲ ਬਿਲਕੁਲ ਸੱਚ ਹੈ ਕਿ ਸਿੱਖ ਵੀਰ ਬੜੇ ਹੀ ਦਲੇਰ ਤੇ ਬਹਾਦਰ ਹੁੰਦੇ ਨੇ ਤੇ ਸਿੱਖ ਵੀਰ ਨਾਲ ਹੀ ਨਾਲ ਰਹਿਮ ਦਿਲ ਵਾਲੇ ਵੀ ਹੁੰਦੇ ਆ। ਉਹ ਹਰ ਮੁਸ਼ਕਿਲ ਘੜੀ 'ਚ ਦੂਸਰੇ ਦੀ ਮਦਦ ਕਰਦੇ ਨੇ, ਉਹ ਇਨਸਾਨੀਅਤ ਦੀ ਕਦਰ ਕਰਦੇ ਨੇ, ਉਹ ਜ਼ਾਤ ਪਾਤ ਬਰਾਦਰੀ ਨੂੰ ਨਹੀਂ ਦੇਖਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਜਲਦ ਹੀ ਖਾਲਸਾ ਰਾਜ ਕਾਇਮ ਹੋ ਜਾਏਗਾ। ਤੇ ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਬਾਰੇ 'ਚ ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਤੇ ਆਪਣਾ ਢੇਰ ਸਾਰਾ ਖਿਆਲ, ਰੱਬ ਰਾਖਾ।